ਕਈ ਵਾਰ ਜ਼ਿੰਦਗੀ ਦੇ ਵਿੱਚ ਐਸਾ ਸਮਾਂ ਆਉਂਦਾ ਏ ਕਿ ਬੰਦਾ ਚਾਰੇ ਪਾਸਿਆਂ ਤੋਂ ਹਾਰ ਜਾਂਦਾ, ਕੋਈ ਵੀ ਸਾਥ ਨਹੀਂ ਦਿੰਦਾ, ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਤਾਂ ਇੱਥੇ ਗੁਰੂ ਪਿਆਰ ਵਾਲੇ, ਗੁਰੂ ਦੇ ਉੱਤੇ ਭਰੋਸਾ ਰੱਖਣ ਵਾਲੀਆਂ ਰੱਬੀ ਰੂਹਾਂ, ਰੰਗ ਰਤੜੀਆਂ ਰੂਹਾਂ ਪੂਰੇ ਮਾਣ ਦੇ ਨਾਲ ਦੱਸਦੀਆਂ ਨੇ ਕਿ ਜੇਕਰ ਤੇਰੀ ਕਿਤੇ ਵੀ ਸੁਣਵਾਈ ਨਹੀਂ ਨਾ ਹੋ ਰਹੀ, ਤੂੰ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਨਿਮਾਣਾ ਹੋ ਕੇ ਝੁਕ ਜਾ, ਅਰਦਾਸ ਬੇਨਤੀ ਕਰ, ਤਰਲਾ ਕਰ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਤਾਕਤ ਆ, ਅਰਦਾਸ ਦੇ ਵਿੱਚ ਬਹੁਤ ਪਾਵਰ ਆ ਅਤੇ ਅਰਦਾਸ ਸਾਡੇ ਸ਼ਬਦਾਂ ਦੀ ਮੁਹਤਾਜ ਨਹੀਂ, ਅਰਦਾਸ ਸਾਡੇ ਧੁਰ ਅੰਦਰੋਂ ਹੋਣੀ ਚਾਹੀਦੀ ਆ। ਮਨ ਅੰਦਰੋਂ ਨਿਕਲੀ ਹੋਈ ਅਰਦਾਸ ਝੱਟ ਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੱਕ ਪਹੁੰਚਦੀ ਆ। ਤਾਂ ਗੁਰੂ ਪਿਆਰ ਦੇ ਵਿੱਚ ਜੁੜੀਆਂ ਹੋਈਆਂ ਰੱਬੀ ਰੂਹਾਂ ਦੱਸਦੀਆਂ ਨੇ ਕਿ ਭਾਈ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਆਉਂਦੀ ਆ ਨਾ, ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰੋ। ਅਤੇ ਅਰਦਾਸ ਬੇਨਤੀ ਵੀ ਕਦੋਂ ਕਰਨੀ ਆ? ਅੰਮ੍ਰਿਤ ਵੇਲੇ ਦੇ ਵਿੱਚ। ਮਹਾਂਪੁਰਖ ਜੀ ਤਾਂ ਸਿੱਧਾ ਸਿੱਧਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਜੇਕਰ ਤੁਸੀਂ ਆਪਣਾ ਭਲਾ ਚਾਹੁੰਦੇ ਆ ਜਾਂ ਫਿਰ ਆਪਣੇ ਕਿਸੇ ਭੈਣ ਭਰਾ, ਦੋਸਤ ਮਿੱਤਰ ਦਾ ਭਲਾ ਕਰਨਾ ਚਾਹੁੰਦੇ ਆ ਨਾ, ਉਹਨੂੰ ਨਾਮ ਦੇ ਨਾਲ ਜੋੜੋ, ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜੋ, ਉਹਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜੋ, ਉਹਨੂੰ ਅਰਦਾਸ ਦੀ ਤਾਕਤ ਬਾਰੇ ਦੱਸੋ। ਤਾਂ ਦੇਖਣਾ ਜਦੋਂ ਇਹ ਸਾਰੀਆਂ ਦਾਤਾਂ ਸਾਡੀ ਜ਼ਿੰਦਗੀ ਦੇ ਵਿੱਚ ਆ ਗਈਆਂ, ਅਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ, ਤਾਂ ਸਾਡਾ ਭਲਾ ਉਸੇ ਵੇਲੇ ਤੋਂ ਹੀ ਹੋਣਾ ਸ਼ੁਰੂ ਹੋ ਜਾਣਾ ਹੈ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਅੰਮ੍ਰਿਤ ਵੇਲੇ ਦੇ ਵਿੱਚ ਇੰਨੀ ਤਾਕਤ ਆ, ਇੰਨੀ ਪਾਵਰ ਆ ਨਾ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੋਵਾਂ ਹੱਥਾਂ ਦੇ ਨਾਲ ਮਿਹਰ ਕਰਦੇ ਨੇ, ਦੋਵਾਂ ਹੱਥਾਂ ਦੇ ਨਾਲ ਉਹਦੀ ਝੋਲੀ ਦੇ ਵਿੱਚ ਖੁਸ਼ੀਆਂ ਬਰਕਤਾਂ ਪਾਉਂਦੇ ਨੇ। ਰੱਬੀ ਰੂਹਾਂ ਤਾਂ ਇੱਥੋਂ ਤੱਕ ਕਹਿੰਦੀਆਂ ਕਿ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਸਭ ਦਾ ਦਰਵਾਜ਼ਾ ਖੜਕਾਉਂਦੇ ਨੇ। ਜੋ ਤਾਂ ਉੱਠ ਪੈਂਦੇ ਨੇ ਉਹ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਖਜ਼ਾਨਿਆਂ ਦੀਆਂ ਚਾਬੀਆਂ ਸਾਂਭ ਲੈਂਦੇ ਨੇ, ਪਰ ਜਿਹੜੇ ਸੁੱਤੇ ਰਹਿੰਦੇ ਨੇ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਵੱਡੀ ਕਿਰਪਾ ਆਪਣੇ ਹੱਥੋਂ ਗਵਾ ਲੈਂਦੇ ਨੇ। ਕਿਉਂਕਿ ਜੋ ਵੀ ਬੰਦਾ ਅੰਮ੍ਰਿਤ ਵੇਲੇ ਦੇ ਨਾਲ ਜੁੜ ਗਿਆ, ਨਾਮ ਦੇ ਨਾਲ ਜੁੜ ਗਿਆ, ਉਹਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਤਾਂ ਉਹਨੂੰ ਮੰਗਣ ਵਾਲੇ ਤੋਂ ਵੰਡਣ ਵਾਲਾ ਬਣਾ ਦਿੰਦੇ ਆ ਕਿ ਲੈ ਭਾਈ ਆਪ ਵਰਤ ਤੇ ਭਾਵੇਂ ਵੰਡ, ਇਹ ਤੇਰੀ ਮਰਜ਼ੀ ਆ। ਉਹਨੂੰ ਵੰਡਣ ਵਾਲਾ ਬਣਾ ਦਿੰਦੇ ਆ। ਪਰ ਹੁਣ ਇੱਥੇ ਇਸ ਗੱਲ ਨੂੰ ਗਲਤ ਤਰੀਕੇ ਦੇ ਨਾਲ ਨਹੀਂ ਲੈਣਾ, ਇਹ ਨਹੀਂ ਸੋਚਣਾ ਵੀ ਸਿਰਫ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਹੀ ਜਪਣਾ ਹੈ ਅਤੇ ਨਾਮ ਜਪਣ ਦੇ ਨਾਲ ਸਾਨੂੰ ਸਭ ਕੁਝ ਮਿਲ ਜਾਵੇਗਾ, ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ, ਬਸ ਸਾਰਾ ਦਿਨ ਨਾਮ ਜਪਦੇ ਰਹੀਏ। ਤਾਂ ਇਹ ਵੀ ਗੱਲ ਠੀਕ ਨਹੀਂ, ਕਿਉਂਕਿ ਦੇਖੋ ਜੀ, ਸਾਡੇ ਗੁਰੂ ਦਾ ਪਹਿਲਾ ਉਪਦੇਸ਼ ਕੀ ਆ? ਕਿਰਤ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਪਹਿਲਾਂ ਹੱਕ ਸੱਚ ਦੀ ਕਿਰਤ ਕਰਨੀ ਆ, ਫਿਰ ਨਾਮ ਜਪਣਾ ਏ। ਨਾਮ ਜਪਦੇ ਆ ਨਾ ਜਦੋਂ, ਨਾਮ ਜਪਣ ਦੇ ਨਾਲ ਸਾਡੇ ਰਸਤੇ, ਸਾਡੇ ਰਾਹ ਸਾਫ਼ ਹੁੰਦੇ ਆ, ਸਾਨੂੰ ਸਹੀ ਰਾਹ ਦਿਸਣਾ ਸ਼ੁਰੂ ਹੋ ਜਾਂਦਾ ਏ, ਸਾਡੇ ਦਿਮਾਗ ਦੇ ਉੱਤੇ ਪਏ ਪਰਦੇ ਦੂਰ ਹੋ ਜਾਂਦੇ ਆ। ਹੁਣ ਕਈ ਵਾਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਹੀ ਨਹੀਂ ਲੱਭਦਾ, ਪਰ ਜੇਕਰ ਅਸੀਂ ਟਿਕਾ ਕੇ ਬੈਠੀਏ, ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਗੁਰਬਾਣੀ ਦਾ ਪਾਠ ਧਿਆਨ ਦੇ ਨਾਲ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੀਏ, ਤਾਂ ਸਾਡੀ ਉਸੇ ਹੀ ਦੁੱਖ ਤਕਲੀਫ ਦਾ ਹੱਲ ਸਾਨੂੰ ਉਸੇ ਵੇਲੇ ਮਿਲ ਜਾਂਦਾ ਹੈ, ਉਸੇ ਵੇਲੇ ਹੀ ਮਿਲ ਜਾਂਦਾ ਹੈ। ਸੋ ਇਸ ਕਰਕੇ ਨਾਮ ਆਪਾਂ ਇਸ ਕਰਕੇ ਜਪਣਾ ਹੈ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਦੱਸਿਆ ਹੋਇਆ ਰਸਤਾ ਸਾਨੂੰ ਦਿਸ ਸਕੇ, ਸਤਿਗੁਰ ਸੱਚੇ ਪਾਤਸ਼ਾਹ ਦੇ ਦਿਖਾਏ ਰਸਤੇ ਦੇ ਉੱਤੇ ਚੱਲ ਸਕੀਏ। ਤਾਂ ਕਿਰਤ ਵੀ ਕਰਨੀ ਆ, ਨਾਮ ਵੀ ਜਪਣਾ ਹੈ ਅਤੇ ਤੀਜਾ ਉਪਦੇਸ਼ ਆ ਵੰਡ ਕੇ ਛਕਣਾ। ਜੋ ਵੀ ਸਾਡੀ ਹੱਕ ਸੱਚ ਦੀ ਕਿਰਤ ਕਮਾਈ ਆ ਨਾ, ਉਹਦੇ ਵਿੱਚੋਂ ਥੋੜ੍ਹੇ ਚੋਂ ਥੋੜ੍ਹਾ ਵੀ ਵੰਡਣ ਦੀ ਕੋਸ਼ਿਸ਼ ਕਰਨੀ ਆ, ਥੋੜ੍ਹੇ ਚੋਂ ਥੋੜ੍ਹਾ ਵੀ ਭਲੇ ਦੇ ਕੰਮਾਂ ਦੇ ਵਿੱਚ ਲਾਉਣਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਸਦਾ ਹੀ ਮਿਹਰਬਾਨ ਨੇ, ਸਦਾ ਹੀ ਦਿਆਲ ਨੇ। ਤਾਂ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਵਧੀਆ ਚਾਹੁੰਦੇ ਆ, ਜਾਂ ਆਪਣੇ ਕਿਸੇ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਵਧੀਆ ਚਾਹੁੰਦੇ ਆ, ਚਾਹੁੰਦੇ ਆ ਵੀ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਹੋਣ, ਤਾਂ ਫਿਰ ਬਸ ਆਹ ਚਾਰ ਪੰਜ ਗੱਲਾਂ ਦਾ ਧਿਆਨ ਰੱਖਣਾ। ਪਹਿਲਾ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲਾ ਸੰਭਾਲਣਾ, ਭਾਵ ਕਿ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ, ਗੁਰੂ ਉਪਦੇਸ਼ ਦੇ ਨਾਲ ਜੁੜਨਾ, ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਨਾ, ਉਹਨਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ। ਸਾਡੇ ਵੱਲੋਂ ਇੱਕ ਕੋਸ਼ਿਸ਼ ਹੋਵੇ, ਬਾਕੀ ਤਾਂ ਸਾਰੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਆਪੇ ਹੀ ਕਰ ਦਿੰਦੇ ਨੇ। ਗੁਰੂ ਘਰ ਜਾ ਕੇ ਸੇਵਾ ਕਰਨੀ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ। ਜਦੋਂ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਫਿਰ ਸਾਨੂੰ ਆਪਣੇ ਲਈ ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਂਦੀ। ਅਤੇ ਅਰਦਾਸ ਦੇ ਵਿੱਚ ਬਹੁਤ ਤਾਕਤ ਆ, ਬਹੁਤ ਪਾਵਰ ਆ। ਧੁਰ ਅੰਦਰੋਂ ਨਿਕਲੀ ਹੋਈ ਅਰਦਾਸ ਬੇਨਤੀ ਸਿੱਧਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੱਕ ਪਹੁੰਚਦੀ ਆ। ਤਾਂ ਫਿਰ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਜੋ ਵੀ ਦਿਲ ਦੇ ਪਰਦੇ ਆ ਨਾ, ਜਾਂ ਦਿਲ ਦਾ ਜੋ ਵੀ ਦਰਦ ਆ, ਦੁੱਖ ਆ, ਉਹ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਰੱਖ ਦੇਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ, ਤੁਸੀਂ ਜਾਣੋ ਕਿ ਹੁਣ ਇਸ ਮੁਸੀਬਤ ਵਿੱਚੋਂ, ਇਸ ਮੁਸ਼ਕਲ ਵਿੱਚੋਂ ਮੈਨੂੰ ਕਿੰਜ ਬਾਹਰ ਕੱਢਣਾ ਹੈ। ਜਦੋਂ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਅਰਦਾਸਾਂ ਬੇਨਤੀਆਂ ਕਰਾਂਗੇ, ਜੇ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਕੰਮਕਾਰ ਨਹੀਂ ਮਿਲ ਰਿਹਾ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਫਰਿਆਦ ਕਰੋ, ਮਿੰਨਤਾਂ ਕਰੋ, ਤਰਲੇ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਮਿਹਨਤ ਕਰਨੀ ਚਾਹੁੰਦਾ ਹਾਂ, ਕਿਰਤ ਕਰਨੀ ਚਾਹੁੰਦਾ ਹਾਂ, ਤੁਸੀਂ ਮੈਨੂੰ ਰਾਹ ਦਿਖਾਓ। ਜੇ ਕੰਮਕਾਰ ਮਿਲ ਗਿਆ, ਇਹ ਕੰਮਕਾਰ ਸਹੀ ਤਰੀਕੇ ਦੇ ਨਾਲ ਚੱਲ ਨਹੀਂ ਰਿਹਾ, ਤਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਤਰਲੇ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ, ਸਹੀ ਰਸਤਾ ਦਿਖਾਓ। ਸੋ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਅਰਦਾਸ ਦਾ ਪੱਲਾ ਕਦੇ ਨਹੀਂ ਛੱਡਣਾ, ਆਪਣਾ ਅੰਮ੍ਰਿਤ ਵੇਲਾ ਨਹੀਂ ਖੁੰਝਣ ਦੇਣਾ, ਅੰਮ੍ਰਿਤ ਵੇਲੇ ਦਾ ਨਾਮ ਨਹੀਂ ਖੁੰਝਣ ਦੇਣਾ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੋਵਾਂ ਹੱਥਾਂ ਦੇ ਨਾਲ ਹੀ ਸਾਡੇ ਉੱਤੇ ਮਿਹਰਾਂ ਬਰਕਤਾਂ ਕਰਦੇ ਨੇ। ਇਹ ਗੱਲ ਭਾਵੇਂ ਲਿਖ ਕੇ ਰੱਖ ਲਓ। ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ, ਰੰਗ ਰਤੜੀਆਂ ਰੂਹਾਂ ਪੂਰੇ ਮਾਣ ਨਾਲ, ਦਾਅਵੇ ਨਾਲ ਇਹ ਗੱਲ ਕਹਿੰਦੀਆਂ ਨੇ ਕਿ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਨਾਮ ਜਪਣਾ ਸ਼ੁਰੂ ਕਰੋ, ਆਪਣੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਨੇ ਸ਼ੁਰੂ ਕਰੋ, ਤਾਂ ਗੁਰੂ ਸਾਹਿਬ ਜੀ ਉਸੇ ਵੇਲੇ ਭਲਾ ਕਰਨਗੇ। ਅਤੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਲਈ ਜਾਂ ਨਾਮ ਜਪਣ ਦੇ ਲਈ ਕਿਸੇ ਖਾਸ ਦਿਨ, ਮਹੀਨੇ, ਵਾਰ ਦੀ ਉਡੀਕ ਕਰਨ ਦੀ ਲੋੜ ਨਹੀਂ। ਜਿਸ ਦਿਨ ਤੋਂ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰੂ ਘਰ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਭਾਵ ਕਿ ਆਪਣੇ ਗੁਰੂ ਦੇ ਗੁਰਬਾਣੀ ਦੇ ਲੜ ਲੱਗ ਗਏ ਨਾ, ਉਸੇ ਦਿਨ ਤੋਂ ਭਲਾ ਹੋ ਜਾਣਾ ਹੈ। ਤੇ ਫਿਰ ਆਓ ਇਹ ਸ਼ੁਰੂਆਤ ਕੱਲ੍ਹ ਤੋਂ ਹੀ ਕਰੀਏ। ਕੱਲ੍ਹ ਤੋਂ ਨਹੀਂ ਕਰਨੀ, ਪਰਸੋਂ ਤੋਂ ਕਰੋ। ਪੂਰਨਮਾਸ਼ੀ ਵਾਲਾ ਦਿਨ ਆ ਰਿਹਾ ਹੈ, ਭਾਦਰੋਂ ਦੀ ਪੂਰਨਮਾਸ਼ੀ। ਉਸ ਦਿਨ ਤੋਂ ਹੀ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਮੇਰੇ ਤੇ ਰੋਜ਼-ਰੋਜ਼ ਕਰੋ, ਮੈਂ ਅੰਮ੍ਰਿਤ ਵੇਲੇ ਉੱਠਾਂ, ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦੇ ਗੁਣ ਗਾਵਾਂ, ਆਪ ਜੀ ਦੀ ਮਿੱਠੀ ਨਿੱਘੀ ਬਾਣੀ ਦਾ ਗਿਆਨ ਹਾਸਲ ਕਰਾਂ, ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰਾਂ। ਸਤਿਗੁਰ ਸੱਚੇ ਪਾਤਸ਼ਾਹ ਇਹ ਸਾਰੀ ਸੇਵਾ ਮੇਰੇ ਤੋਂ ਆਪ ਕਰਵਾ ਲਓ, ਕਿਉਂਕਿ ਤੁਹਾਡੀ ਕਿਰਪਾ ਤੋਂ ਬਿਨਾਂ ਇਹ ਸੇਵਾ ਮੈਂ ਨਹੀਂ ਕਰ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਇਹ ਸੇਵਾ ਬਖਸ਼ੋ। ਤਾਂ ਹੋ ਸਕਦਾ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਕਰ ਲੈਣ, ਸਾਡੇ ਵੀ ਕਰਮਾਂ ਦੇ ਵਰਕੇ।